ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ, ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤੋਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ। ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ, ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਇਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਮੁੰਡੇ ਆ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ, ਉਹ ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬ ਵਾਲੀ ਰਹਿੰਦਾ ਇਹ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤੋਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੇ ਬਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਮੁੰਡੇ ਆ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ, ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ, ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ ਕੁਛ, ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੇ ਬਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਿਆ ਰਹਿੰਦਾ, ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਹੁੰਦੇ ਆ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ, ਉਹ ਤਾਂ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ, ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮੈਂਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮੈਂਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ, ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ ਉਸ, ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ, ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ, ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਮੁੰਡੇ ਆ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ ਉਹ ਤਾਂ ਘਰੋਂ ਆ ਜੀ ਨਾਲ ਉਹਦੇ, ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ, ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ, ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤੋਂ ਕੰਟਰੋਲ ਹੀ ਨਹੀਂ ਹੋਈ ਉਸ, ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ, ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਮੁੰਡੇ ਆ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ, ਉਹ ਤਾਂ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ, ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ, ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ, ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਲੈ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ ਉਹ ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬ ਵਾਲੀ ਰਹਿੰਦਾ ਇਹ, ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ। ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤੋਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੇ ਬਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਲੈ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ, ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ, ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ ਕੁਛ, ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਇਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਲੈ ਆਏ। ਇਹਦਾ ਬੰਦਾ ਸੀਰੀ ਆ ਜੀ ਮੁੰਡਾ, ਉਹ ਕੋਈ ਤਾਂ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬ ਵਾਲੀ ਰਹਿੰਦਾ ਇਹ, ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤੋਂ ਕੰਟਰੋਲ ਹੀ ਨਹੀਂ ਹੋਈ ਕੁਛ, ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ, ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਹੁਣ ਸਾਡਾ, ਇਹਦੇ ਬਾਈ ਦੇ
ਗਰੀਬ ਆਦਮੀ ਰਗੜਿਆ ਗਿਆ ਜੀ।
ਨੁਕਸਾਨ ਹੋ ਗਿਆ ਜੀ ਇਹਨਾਂ ਦਾ ਕਿਆ ਰਹਿੰਦਾ, ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਨੇ ਜੀ। ਇਹਦਾ ਬੰਦਾ ਸੀਰੀ ਆ ਜੀ ਮੁੰਡਾ, ਉਹ ਤਾਂ ਘਰੋਂ ਆ ਜੀ ਨਾਲ ਉਹਦੇ, ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ, ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮੈਂਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮੈਂਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
Dabbwali ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੀ ਸਰਕਾਰੀ ਬੱਸ ਪਿੰਡ ਪਥਰਾਲਾ ਨਜ਼ਦੀਕ ਪਲਟ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾਇਆ ਗਿਆ, ਜਦਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਬੱਸ ਦਾ ਸੰਤੁਲਨ ਵਿਗੜਨ ਕਰਕੇ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਬੱਸ ਵਿੱਚ ਸੜਕ ਤੇ ਪਲਟ ਗਈ ਅਤੇ ਇੱਕ ਮਹਿਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਕਈ ਸਵਾਰੀਆਂ ਜ਼ਖਮੀ ਨੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ। ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ, ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਸਾਡਾ, ਇਹਦੇ ਬਾਈ ਦੇ ਲੈ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਇਹਦਾ ਬੰਦਾ ਸੀਰੀ ਆ ਜੀ ਮੁੰਡਾ ਉਹ ਤਾਂ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਪਏ ਸੀਮਟ ਅਤੇ ਤੇਜ਼ ਹੋ ਰਹੀ ਬਰਸਾਤ ਦੇ ਚੱਲਦੇ ਬੱਸ ਚਾਲਕ ਬੱਸ ਦੇ ਉੱਤੋਂ ਆਪਣਾ ਕੰਟਰੋਲ ਖੋ ਬੈਠਾ, ਜਿਸ ਦੇ ਚੱਲਦਿਆਂ ਕਿ ਤੇਜ਼ ਰਫ਼ਤਾਰ ਬੱਸ ਸੀਮਟ ਤੋਂ ਉਛਲ ਕੇ ਪਲਟ ਗਈ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਕੰਸਟਰਕਸ਼ਨ ਕੰਪਨੀ ਅਤੇ ਡਰਾਈਵਰ ਦੋਹਾਂ ਦੀ ਗਲਤੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਦੀ ਬਠਿੰਡਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।